ਜੋ ਕੁਛ ਪਰਮੇਸ਼ਰ ਦਾ ਆ, ਉਹ ਸਭ ਕੁਛ ਸਾਡਾ ਆ। ਪਰ ਸਾਡੀ ਹਾਲਤ ਕਿੱਦਾਂ ਦੀ ਹੈ? ਲੂੰਬੜੀ ਨੇ ਦੇਖ ਲਿਆ ਇੱਕ ਚੂਹਾ ਤੇ ਮਗਰ ਭੱਜੀ। ਚੂਹੇ ਨੇ ਇੱਕ ਦਰਖਤ ਦੇ ਵਿੱਚ ਹੀ ਬਣੀ ਹੋਈ ਸੀਗੀ ਸਿਸਟਮ ਰਹਿਣ ਦਾ, ਉਹਦੇ ਵਿੱਚ ਹੀ ਉਹਨੇ ਆਪਣੇ ਬਾਲ ਬੱਚੇ ਰੱਖੇ ਹੋਏ ਸੀ ਤੇ ਭੱਜ ਕੇ ਆਪਣੀ ਜਾਨ ਬਚਾਉਣ ਦੇ ਲਈ ਉਹਦੇ ਵਿੱਚ ਜਾ ਵੜਿਆ। ਹੁਣ ਮਗਰੇ ਹੀ ਲੂੰਬੜੀ ਵੀ ਚਲੇ ਗਈ। ਅੰਦਰ ਮਾਲ ਚੰਗਾ ਠੀਕ ਠਾਕ ਸੀਗਾ, ਵਾਹਵਾ ਪਰਿਵਾਰ ਖਾਨਦਾਨ ਇਕੱਠਾ ਰਹਿੰਦਾ ਸੀ ਤੇ ਉਹਨੇ ਸਾਰੇ ਖਾ ਲਏ। ਸਾਰੇ ਖਾ ਖੂ ਕੇ ਤੇ ਹੁਣ ਚੰਗੀ ਤਕੜੀ ਹੋ ਗਈ, ਢਿੱਡ ਢੁੱਡ ਜਦੋਂ ਫੁੱਲ ਗਿਆ, ਹੁਣ ਬਾਹਰ ਨਿਕਲਣ ਲੱਗੀ ਜਦੋਂ ਫਸ ਗਈ, ਬਾਹਰ ਨਿਕਲਣ ਲੱਗੀ ਤੇ ਫਸ ਗਈ। ਹੁਣ ਵੇਖੇ ਵੀ ਮੈਂ ਕੀ ਕਰਾਂ। ਫਿਰ ਕੋਈ ਸੀਨੀਅਰ ਬਿੱਲਾ ਜਾਣ ਡਿਆ ਸੀ ਉੱਥੋਂ ਦੀ, ਉਹਨੂੰ ਪੁੱਛਿਆ ਵੀ ਮੈਂ ਕੀ ਕਰਾਂ। ਉਹ ਕਹਿੰਦਾ ਵੀ ਹੁਣ ਤੇ ਤੈਨੂੰ ਸਬਰ ਹੀ ਕਰਨਾ ਪੈਣਾ, ਹੁਣ ਸਬਰ ਤੋਂ ਇਲਾਵਾ ਤੇਰੇ ਕੋਲ ਕੋਈ ਆਪਸ਼ਨ ਹੈ? ਆਪਸ਼ਨ ਹੈ ਨਹੀਂਗਾ। ਹੁਣ ਤੇ ਇਹ ਵੀ ਜਿੰਨਾ ਖਾਧਾ ਨਾ, ਉਹ ਜਦੋਂ ਪੂਰੀ ਤਰ੍ਹਾਂ ਪਚ ਗਿਆ ਤੇ ਜਿਹੜੀ ਹਾਲਤ ਵਿੱਚ ਤੂੰ ਅੰਦਰ ਵੜੀ ਸੀਗੀ, ਉਸੇ ਹਾਲਤ ਦੇ ਵਿੱਚ ਜਦੋਂ ਜਦੋਂ ਦੁਬਾਰਾ ਦੁਬਾਰਾ ਆ ਗਈ ਨਾ, ਤੇ ਫੇਰ ਹੀ ਤੂੰ ਉਹਦੇ ਵਿੱਚੋਂ ਕੀ ਹੋ ਸਕਦੀ ਭਲਾ? ਬਾਹਰ ਹੋ ਸਕਦੀ? ਹੋਰ ਤੇਰੇ ਕੋਲ ਕੋਈ ਆਪਸ਼ਨ ਆਪਸ਼ਨ ਹੈ ਨਹੀਂਗਾ। ਸਾਡੀ ਹਾਲਤ ਵੀ ਇਦਾਂ ਦੀ ਹੈ। ਇਸ ਧਰਤੀ ਉੱਤੇ ਰਹਿ ਕੇ ਸਾਡੀ ਹਾਲਤ ਵੀ ਕਿੱਦਾਂ ਦੀ ਹੋ ਗਈ ਭਲਾ? ਸਾਨੂੰ ਏਡੀ ਕੁ ਚਮੜੀ ਚੜ੍ਹ ਗਈ ਆ ਕਿ ਹੁਣ ਸਾਡੇ ਲਈ ਸਵਰਗ ਰਾਜ 'ਚ ਵੜਨਾ ਔਖਾ ਹੋ ਗਿਆ। ਤੇ ਆਪਣੇ ਆਪ ਨੂੰ ਮੋਟਿਆਂ ਤਗੜਿਆਂ ਕਰਕੇ ਇੱਥੇ ਇਹਨੂੰ ਵੀ ਛੱਡਣ ਦੇ ਲਈ ਤਿਆਰ ਤਿਆਰ ਨਹੀਂ ਹੈ। ਤੇ ਸਾਰਾ ਧਿਆਨ ਕਿੱਥੇ ਲੱਗਾ ਹੋਇਆ ਭਲਾ? ਇਸੇ ਧਰਤੀ ਦੀਆਂ ਚੀਜ਼ਾਂ ਦੇ ਉੱਤੇ ਲੱਗਾ ਹੋਇਆ ਹੈ।